ਸਾਨੂੰ ਇਨਫੋਰਮੇਸ਼ਨ ਦਿੱਤੀ ਵੀ ਸਾਡਾ ਬੰਦਾ ਕੋਈ ਆ ਰਿਹਾ ਵਾ, ਤੁਸੀਂ ਉਹਨੂੰ ਲਾਹ ਲਓ। ਉਹਨੂੰ ਗੱਡੀ ਵਿੱਚ ਉਤਾਰ ਕੇ ਉਹ J&K SHO GRP Kathua ਦੇ ਹਵਾਲੇ ਕੀਤਾ। ਨਹੀਂ ਜੀ, ਅਜੇ ਨਹੀਂ ਪਤਾ ਲੱਗਿਆ, ਪੁੱਛਗਿੱਛ ਉਹਦੇ ਵਿੱਚ ਜਾਰੀ ਹੈ। ਸਾਨੂੰ ਇਨਫੋਰਮੇਸ਼ਨ ਦਿੱਤੀ ਵੀ ਸਾਡਾ ਬੰਦਾ ਕੋਈ ਆ ਰਿਹਾ ਵਾ, ਤੁਸੀਂ ਉਹਨੂੰ ਲਾਹ ਲਓ। ਉਹਨੂੰ ਗੱਡੀ ਵਿੱਚ ਉਤਾਰ ਕੇ ਉਹ J&K SHO GRP Kathua ਦੇ ਹਵਾਲੇ ਕੀਤਾ। ਨਹੀਂ ਜੀ, ਅਜੇ ਨਹੀਂ ਪਤਾ ਲੱਗਿਆ, ਪੁੱਛਗਿੱਛ ਉਹਦੇ ਵਿੱਚ ਜਾਰੀ ਹੈ। ਸਾਨੂੰ ਇਨਫੋਰਮੇਸ਼ਨ ਦਿੱਤੀ ਵੀ ਸਾਡਾ ਬੰਦਾ ਕੋਈ ਆ ਰਿਹਾ ਵਾ, ਤੁਸੀਂ ਉਹਨੂੰ ਲਾਹ ਲਓ। ਉਹਨੂੰ ਗੱਡੀ ਵਿੱਚ ਉਤਾਰ ਕੇ ਉਹ J&K SHO GRP Kathua ਦੇ ਹਵਾਲੇ ਕੀਤਾ। ਨਹੀਂ ਜੀ, ਅਜੇ ਨਹੀਂ ਪਤਾ ਲੱਗਿਆ, ਪੁੱਛਗਿੱਛ ਉਹਦੇ ਵਿੱਚ ਜਾਰੀ ਹੈ।